ਕਰਨ ਇਹਨੂੰ ਫੜੀ ਪੁੱਤ ਇੱਧਰ ਦੀ, ਇੱਧਰ ਰੱਖ, ਰੱਖੀ ਥੱਲੇ, ਪਿੱਛੇ ਨੂੰ ਕਰ ਦੇ, ਪਿੱਛੇ ਨੂੰ ਕਰ ਦੇ, ਮੈਨੂੰ ਟਾਈਮ ਲੱਗ ਜਾਊਗਾ। ਹਾਂ ਹਾਂ, ਇਹਦੇ ਨਾਲ ਲਾ ਦੇ ਥੱਲੇ। ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਆਪਾਂ ਅੱਜ ਬੈੱਡ ਨਾਲ ਮੱਥਾ ਲਾਉਨੇ ਆ, ਬੈੱਡ ਨਾਲ ਮੱਥਾ ਲਾਉਨੇ ਆ। ਅੱਜ ਆਪਾਂ ਨਾ ਮੋਟੇ ਕੰਬਲ ਕੱਢਦੇ ਆ ਇਹਦੇ ਵਿੱਚੋਂ। ਆਹ ਪਤਾ ਨਹੀਂ ਜਿੱਪ ਜੀ ਹਨਾ ਉਹਦੀ ਟੁੱਟੀ ਪਈ ਆ ਮੈਨੂੰ ਲੱਗਦਾ ਇੱਕ ਬੈਗ ਜੀ ਦੀ, ਜਿਹ 'ਚ ਆਪਾਂ ਕੰਬਲ ਧਰਦੇ ਹੁੰਦੇ ਆ। ਹੁਣ ਇਹਨਾਂ 'ਚ ਐ ਨਹੀਂ ਪਤਾ ਲੱਗਣਾ ਹਨਾ ਕਿਹੜਿਆਂ ਦੇ ਵਿੱਚ ਮੈਂ ਰੱਖੇ ਹੋਏ ਨੇ ਮੋਟੇ ਕੰਬਲ। ਆਹ ਆਪਾਂ ਚਾਦਰ ਉੱਪਰ ਵਿਛਾ ਦਿੰਨੇ ਹੁੰਦੇ ਆ ਹਨਾ, ਇਹਦੇ ਰੇਤਾ ਨਹੀਂ ਜਾਂਦਾ ਹੈਗਾ। ਹੁਣ ਆਪਾਂ ਨਾ ਇਹ ਥੈਲੇ ਜਿਹੇ ਖੋਲ ਕੇ ਦੇਖਣੇ ਪੈਣਗੇ ਆਪਾਂ ਨੂੰ ਵੀ ਕਿਹੜੇ ਦੇ ਵਿੱਚ। ਇੱਕ ਤਾਂ ਆਹ ਹੈਗਾ ਵੀ ਅਭੀ ਇਹ ਤਾਂ ਤੈਨੂੰ ਯਾਦ ਹੈਗਾ ਕਿਹੜੇ ਦੇ ਵਿੱਚ ਹੈਗੇ ਸੀ ਆਪਣੇ ਉਹ ਦੂਜੇ ਫਰੋਜੀ ਜਾਂ ਤੇ ਇੱਕ ਆਪਣਾ ਪਿੰਕ ਜਾਂ। ਠੰਡ ਲੱਗਦੀ ਹੈ ਜੀ ਹੁਣ ਉਹ ਪਤਲੇ ਜਿਹੇ ਕੰਬਲਾਂ ਦੇ ਵਿੱਚ ਹਨਾ, ਉਹਨਾਂ ਨੂੰ ਆਪਾਂ ਕੱਲ ਨੂੰ ਧੋਵਾਂਗੇ, ਫਿਰ ਇਸੇ ਥੈਲਿਆਂ ਦੇ ਵਿੱਚ ਆਪਾਂ ਉਹਨਾਂ ਨੂੰ ਪਾ ਕੇ ਰੱਖ ਦਾਂਗੇ। ਇਹ ਬੈਗ ਜੇ ਨਾ ਆਪਣੇ ਬਹੁਤ ਵਧੀਆ ਨੇ। ਦੇਖੋ, ਇੱਕ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਸੀ, ਆਪਾਂ ਬੱਚਿਆਂ ਦੇ ਕੱਪੜੇ ਪਾ ਕੇ ਰੱਖਦੇ ਆ ਹਨਾ, ਇੱਕ ਇਹ ਵਾਲੇ। ਇਹ ਮੇਰੇ ਸਾਰੇ ਦੇਖੋ ਆਹ ਕੰਬਲ ਜਿਹੜੇ ਆਪਾਂ ਰੈਡੀਮੇਡ ਲੈ ਕੇ ਆਉਨੇ ਆਗੇ, ਉਹਦੀ ਫਟ ਜੇ ਜਾਂਦੇ ਨੇ, ਕਰੜੇ ਜੇ ਲਿਫਾਫੇ ਜੇ ਦੇ ਹੁੰਦੇ ਨੇ। ਤੇ ਇਹ ਬਹੁਤ ਵਧੀਆ ਨੇ, ਇਹਨਾਂ ਨੂੰ ਮੈਂ ਕਿੰਨਾ ਟਾਈਮ ਹੋ ਗਿਆ ਯੂਜ਼ ਕਰਦੀ ਨੂੰ। ਡਬਲ ਬੈੱਡ ਦਾ ਕੰਬਲ ਬਹੁਤ ਵਧੀਆ ਆ ਜਾਂਦਾ ਇਹਦੇ ਵਿੱਚ ਫਿੱਟ। ਬਸ ਇਹਦੇ ਵਿੱਚ ਜਿਹੜੇ ਹੁਣ ਆਪਾਂ ਧੋਵਾਂਗੇ ਹਨਾ, ਉਹਨਾਂ ਨੂੰ ਇਹਦੇ ਵਿੱਚ ਪਾ ਕੇ ਰੱਖ ਦਾਂਗੇ। ਇੱਧਰ ਹੋ ਗਿਆ ਇਹਦਾ ਪਾਸਾ। ਇਹ ਰਜਾਈਆਂ ਕੰਬਲ ਹਨਾ ਕੱਢਣੇ ਕਿੰਨੇ ਔਖੇ ਨੇ। ਤੇ ਗਰਮ ਜਿਹੜੀਆਂ ਚਾਦਰਾਂ ਹੁੰਦੀਆਂ ਨੇ ਆਪਣੀਆਂ ਹਨਾ, ਬੈੱਡ ਸ਼ੀਟ, ਉਹ ਵੀ ਆਪਾਂ ਇਹਨਾਂ ਦੇ ਵਿੱਚ ਹੀ ਪਾ ਕੇ ਰੱਖੀਆਂ ਹੋਈਆਂ ਨੇ, ਅਲੱਗ-ਅਲੱਗ ਪਾਈਆਂ ਹੋਈਆਂ ਨੇ ਆਪਣੀਆਂ। ਜੇ ਆਪਾਂ ਇਸ ਤਰ੍ਹਾਂ ਖੁੱਲੇ ਰੱਖਦੇ ਆ ਇਹਨਾਂ ਦੇ ਵਿੱਚ ਹਨਾ ਬੈੱਡਾਂ ਦੇ, ਫਿਰ ਰੇਤੇ ਨਾਲ ਭਰੀ ਜਾਂਦੇ ਰਹਿੰਦੇ ਨੇ। ਇਹ ਅੱਗੇ ਕਿਉਂ ਨਹੀਂ ਜਾ ਰਿਹਾ? ਦੂਜੇ ਧੋ ਕੇ ਕੱਲ ਨੂੰ ਰੱਖ ਦਾਂਗੇ ਇਹਦੇ ਵਿੱਚ, ਸੁਬਾਹ ਧੋਵਾਂਗੇ ਕੱਲ ਨੂੰ ਦਿਨੇ ਹਨਾ, ਧੁੱਪ ਵਧੀਆ ਚੰਗੀ ਤਰ੍ਹਾਂ ਧੁੱਪੇ ਸੁੱਕ ਜਾਣਗੇ।
ਤੇ ਗਰਮ ਚਾਦਰਾਂ ਨੇ ਜਿਹੜੀਆਂ, ਉਹ ਤਾਂ ਆਪਾਂ ਬਾਅਦ ਚ ਕੱਢਾਂਗੇ, ਹਜੇ ਕੁਝ ਦਿਨ ਠਹਿਰ ਕੇ। ਕੰਬਲ ਕੰਬਲ ਆਪਾਂ ਕੱਢ ਲਏ ਨੇ। ਕਰਨ ਫੜੀਂ ਪੁੱਤ ਇਹਨੂੰ ਇੱਧਰ। ਤੇ ਗੱਦੇ ਆਪਣੇ ਬਹੁਤ ਜ਼ਿਆਦਾ ਭਾਰੀ ਨੇ। ਕੱਲ੍ਹ ਨੂੰ ਨਾਲੇ ਆਪਾਂ ਇਹ ਚਾਦਰ ਚੇਂਜ ਕਰ ਦਾਂਗੇ, ਨਾਲੇ ਆਪਾਂ ਕੰਬਲ ਧੋ ਕੇ ਰੱਖ ਦਾਂਗੇ, ਹਨਾ। ਅੱਜ ਦਾ ਦਿਨ ਹੁਣ ਇਹਨੂੰ ਵਿਛਾਈ ਰੱਖ ਦਿਆਂਗੇ, ਸਵੇਰੇ ਚੇਂਜ ਕਰਾਂਗੇ। ਲਓ ਜੀ, ਆਪਾਂ ਕੱਪੜੇ ਲਾ ਲਈਏ ਤਾਰ ਤੋਂ। ਹੁਣ ਨਾ ਕੱਪੜੇ ਸੁੱਕਦੇ ਨਹੀਂ ਹੈਗੇ, ਅਦਲਾ ਬਦਲੀ ਕਰਨੇ ਪੈਂਦੇ ਨੇ ਇਹਨਾਂ ਦੇ ਪਾਸੇ। ਕੁਛ ਆਪਣੀ ਇਹ ਜਿਹੜੀ ਤਾਰ ਹੈ ਤੇ ਉਹ ਛਾਵੇਂ ਹੈਗੀ, ਤਾਂ ਕਰਕੇ ਨਾ ਇਹ ਕੱਪੜੇ ਫਿਰ ਅਦਲਾ ਬਦਲੀ ਜੇ ਕਰਨੇ ਪੈਂਦੇ ਨੇ। ਕੁਛ ਮੈਂ ਉਧਰ ਪਾਇਆ ਹੀ ਸੀ ਸਟੈਂਡ ਜੇ ਤੇ, ਉੱਥੇ ਧੁੱਪ ਰਹਿੰਦੀ ਆ। ਦੇਖਦੇ ਆ ਆਪਾਂ ਉਹ ਕੰਧ ਦੇ ਨਾਲ ਤਾਰ ਬਣਾਵਾਂਗੇ ਹਨਾ ਕੱਪੜਿਆਂ ਵਾਲੀ। ਇੱਧਰ ਆਪਣੇ ਬਸ ਥੋੜਾ ਜਿਹਾ ਟਾਈਮ ਹੈ, ਇੱਥੇ ਜੇ ਧੁੱਪ ਰਹਿੰਦੀ ਹੈ ਬਸ, ਉਧਰ ਛਾਂ ਹੀ ਰਹਿੰਦੀ ਹੈਗੀ। ਕੁਛ ਮੈਂ ਪਹਿਲਾਂ ਲਾਹ ਕੇ ਲੈ ਗਈ ਸੀ ਹਨਾ, ਤੈਹਾਂ ਤੂਹਾਂ ਲਗਾਤੀਆਂ ਜਿਨ੍ਹਾਂ ਦੀ ਲਗਾਉਣ ਵਾਲੀਆਂ ਰਹਿੰਦੀਆਂ ਸੀਗੀਆਂ। ਜਿਹੜੇ ਗਿੱਲੇ ਸੀ ਉਹਨਾਂ ਦੇ ਪਾਸੇ ਜੇ ਬਦਲ ਗਈ ਸੀਗੀ। ਇੱਕ ਸਰਦੀਆਂ ਦੇ ਵਿੱਚ ਹੁਣ ਕੱਪੜੇ ਦੇਖਿਓ ਇੰਨੇ ਹੋ ਜਾਂਦੇ ਨੇ। ਜਿੰਨਾ ਚਿਰ ਕੱਪੜਿਆਂ ਨੂੰ ਧੁੱਪ ਨਹੀਂ ਲੱਗਦੀ, ਓਨਾ ਟਾਈਮ ਇਹ ਹੋਰ ਹੀ ਇਹਨਾਂ ਦੇ ਵਿੱਚੋਂ ਸਮੈਲ ਜਿਹੀ ਆਉਂਦੀ ਰਿਹਾ ਕਰੂਗੀ ਹੁਣ। ਪੈਂਟਾਂ ਤਾਂ ਮੈਨੂੰ ਹਜੇ ਵੀ ਐਂ ਲੱਗਦੀਆਂ ਨੇ ਜਿਵੇਂ ਗਿੱਲੀਆਂ। ਇਹਨਾਂ ਦੇ ਵੀ ਆਪਾਂ ਸਾਈਡ ਚੇਂਜ ਕਰ ਜਾਂਦੇ ਆ, ਜਿਹੜੀਆਂ ਥੋੜਾ ਜਿਹਾ ਨਾ ਅੰਦਰਲੀ ਸਾਈਡ ਗਿੱਲੀਆਂ ਨੇ। ਜਿੰਨਾ ਕੁ ਟਾਈਮ ਧੁੱਪ ਰਹੂਗੀ, ਸੁੱਕ ਜਾਣਗੀਆਂ ਓਨੇ ਕੁ ਟਾਈਮ 'ਚ। ਹੁਣ ਤਾਂ ਆਪਾਂ ਪੋਚੇ ਵਾਲੀ ਜਿਹੜੀ ਇਹ ਆਪਣੇ ਬਾਸਕਟ ਜਿਹੀ ਹੁੰਦੀ ਹੈ ਨਾ, ਤੇ ਇਹਨੂੰ ਵੀ ਆਪਾਂ ਧੁੱਪੇ ਰੱਖ ਦਿੰਦੇ ਹੁੰਨੇ ਆ, ਕਿਉਂਕਿ ਹੁਣ ਪੋਚੇ ਦੇ ਵਿੱਚੋਂ ਵੀ ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਗੰਦੀ ਗੰਦੀ ਜਿਹੀ, ਹਨਾ। ਤੇ ਚੰਗੀ ਤਰ੍ਹਾਂ ਸਾਰਾ ਦਿਨ ਧੁੱਪ ਲੱਗਦੀ ਰਹਿੰਦੀ ਹੈ, ਫਿਰ ਸ਼ਾਮ ਨੂੰ ਜਾ ਕੇ ਅੰਦਰ ਰੱਖ ਦੇਈਦੀ ਹੈ। ਲਓ ਜੀ, ਆਪਾਂ ਨੂੰ ਵਿਆਹ ਵੀ ਸ਼ੁਰੂ ਹੋ ਗਏ ਨੇ। ਅੱਜ ਆਪਾਂ ਨੂੰ ਕਾਰਡ ਆ ਗਿਆ ਇੱਕ ਵਿਆਹ ਦਾ, ਸਟਾਰਟਿੰਗ ਹੋ ਗਈ ਹੈ ਬਸ ਵਿਆਹਾਂ ਦੀ। ਤੇ ਕਾਰਡ ਬਹੁਤ ਸੋਹਣਾ ਹਨਾ ਬਣਿਆ ਹੋਇਆ। ਤੇ ਇਹ ਆਪਾਂ ਨੂੰ ਜਾਗੋ ਵਾਸਤੇ ਵੀ ਉਹਨਾਂ ਨੇ ਸੁਨੇਹਾ ਲਾਇਆ ਤੇ ਬਰਾਤ ਵੀ ਜਾਣ ਵਾਸਤੇ। ਤੇ ਹੁਣ ਆਪਣੇ ਵਿਆਹ ਸ਼ੁਰੂ ਹੋ ਗਏ ਨੇ, ਬਸ ਸਰਦੀਆਂ ਸਰਦੀਆਂ ਸਾਰੇ ਵਿਆਹ ਹੀ ਚੱਲਣਗੇ। ਤੇ ਉਹਦੇ ਸ਼ਾਇਦ ਮੇਰੇ ਬੇਟੇ ਦਾ ਹਨਾ ਪੇਪਰ ਹੈਗਾ, ਤੇ ਜਾਵਾਂਗੇ ਤਾਂ ਆਪਾਂ ਥੋੜਾ ਲੇਟ ਹੀ।
ਲਓ ਜੀ, ਆਪਾਂ ਬੂਟ ਕੱਢ ਲਏ ਜੀ। ਠੰਡ ਲੱਗਦੀ ਆ ਹੁਣ ਤਾਂ ਪੈਰਾਂ ਜਿਹਾਂ ਨੂੰ ਹਨਾ, ਸਵੇਰ ਸ਼ਾਮ। ਪਤਾ ਨਹੀਂ ਇਹ ਰੁਕਦਾ ਜਾਂ ਕਿਉਂ ਨਹੀਂ ਹੈਗਾ, ਕੀ ਹੋ ਗਿਆ ਇਹਨੂੰ। ਇੱਕ ਆਪਾਂ ਤੁਹਾਡੇ ਨਾਲ ਅੱਜ ਖੁਸ਼ੀ ਸਾਂਝੀ ਕਰਦੇ ਹਾਂ, ਅੱਜ ਆਪਣੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ। ਤੇ ਆਪਣੀ ਜਿਹੜੀ ਫੈਮਿਲੀ ਹੈ ਜੀ, YouTube family, ਉਹ ਆਪਣੀ ਵੱਧ ਰਹੀ ਹੈ। ਹਾਂਜੀ, ਆਪਣੇ 2K ਜਿਹੜੇ ਸਬਸਕ੍ਰਾਈਬਰ ਹੋ ਗਏ ਨੇ ਅੱਜ। ਤੇ ਅੱਜ ਆਪਣੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ ਵੀ ਆਪਣੇ ਨਾਲ ਇੰਨੇ ਵਧੀਆ ਨਵੇਂ ਭੈਣ ਭਰਾ ਜੁੜ ਰਹੇ ਨੇ ਤੇ ਆਪਣੀ ਵੀਡੀਓ ਨੂੰ ਵੀ ਫੁੱਲ ਸਪੋਰਟ ਕਰ ਰਹੇ ਨੇ। ਮੰਨ ਲਓ ਜੀ ਆਪਾਂ ਕਹੀਏ ਹਨਾ, ਦੇਸੀ ਭਾਸ਼ਾ ਦੇ ਵਿੱਚ ਵੀ ਆਪਣਾ ਜਿਹੜਾ ਟੱਬਰ ਹੈ ਹਨਾ, ਉਹ ਵੱਧਦਾ ਜਾ ਰਿਹਾ ਹੈ। ਤੇ ਬਹੁਤ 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 ਧੰਨਵਾਦ ਹਨਾ, ਦਿਲੋਂ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਵੀਡੀਓ ਨੂੰ ਵੀ ਬਹੁਤ ਪਿਆਰ ਦੇ ਰਹੇ ਹੈਗੇ ਤੇ ਆਪਣੇ ਚੈਨਲ ਤੇ ਆ ਰਹੇ ਨੇ ਹਨਾ, ਵੀਡੀਓ ਵਾਚ ਕਰ ਰਹੇ ਨੇ। ਹੁਣ ਤਾਂ ਮੌਸਮ ਠਰ ਗਿਆ ਜੀ। ਇੱਧਰ ਆਪਣਾ ਬੇਟਾ ਕਰ ਰਿਹਾ ਪੜ੍ਹਾਈ, ਪੜ੍ਹਾਈ ਕਿਉਂਕਿ ਉੱਠ ਪਹਾੜ ਦੇ, ਕਹਿੰਦੇ ਨੇ ਉੱਠ ਪਹਾੜ ਦੇ ਨੀਚੇ ਹੁਣ ਆਇਆਗਾ, ਕਿਉਂਕਿ ਇਹ ਸਾਰਾ ਦਿਨ ਨੀ ਕਿਤਾਬ ਚੱਕ ਕੇ ਰਾਜੀ। ਤੇ ਹੁਣ ਇਹਦਾ ਕੱਲ ਨੂੰ ਪੇਪਰ ਹੈਗਾ ਤੇ ਹੁਣ ਇਹ ਲੱਗਿਆ ਹੋਇਆ ਉਹਦੀ ਤਿਆਰੀ ਕਰਨ, ਸੋਲਵ ਕਰਨ ਸਮ। ਤੇ ਬਹੁਤ ਟਾਈਮ ਦੀ ਆਪਾਂ ਨੂੰ ਵੇਟ ਸੀ ਹਨਾ, ਆਪਣੇ 2K subscriber ਹੋ ਜਾਣ। ਤੇ ਚਲੋ ਹੌਲੀ ਹੌਲੀ ਹਨਾ ਵੱਧਦੀ ਆਪਣੀ ਫੈਮਿਲੀ, YouTube family, ਤੇ ਬਹੁਤ ਖੁਸ਼ੀ ਹੋਈ। ਤੇ ਪੂਰੇ ਤਾਂ ਇਹ ਕੱਲ ਹੀ ਹੋ ਗਏ ਸੀ, ਪਰ ਵੀਡੀਓ ਫਿਰ ਅੱਜ ਬਣਾਈ ਆਪਾਂ ਨੇ। ਨਾਲੇ ਲੈ ਲੈਂਦੇ ਹਾਂ ਜੀ ਆਪਾਂ ਸੌਲ, ਤੇ ਉਧਰੋਂ ਜਿਹੜੇ ਕੱਪੜੇ ਆਪਾਂ ਰੱਖ ਕੇ ਗਏ ਆ ਉਹਨੂੰ ਵੀ ਸਮੇਟੀਏ ਹਨਾ। ਇਹ ਆਪਾਂ ਹਲਕੇ ਜਿਹੇ ਸੌਲ ਲੈਤੇ ਹੋਏ ਨੇ, ਮੈਨੂੰ ਲੱਗਦਾ ਮੇਰੇ ਕੋਲੇ ਕਈ ਕਲਰ ਨੇ ਇਹ ਸੌਲ ਦੇ, ਤਿੰਨ ਚਾਰ ਕਲਰ ਨੇ ਇਹਨਾਂ ਦੇ ਵਿੱਚ ਆਉਂਦੇ ਹੈਗੇ। ਤੇ ਇਹ ਘਰ ਵਾਸਤੇ ਹਨਾ ਵਧੀਆ ਰਹਿੰਦੇ ਨੇਗੇ। ਤੇ ਇੱਕ ਨਾ ਆਪਣੇ ਪਿਛਲੀ ਵੀਡੀਓ ਦੇ ਉੱਪਰ ਕਮੈਂਟ ਆਏ ਸੀਗੇ ਹਨਾ, ਇੱਕ ਦੋ ਭੈਣ ਭਰਾਵਾਂ ਦੇ ਵੀ ਜਿਹੜੇ ਆਪਣਾ ਇਲੈਕਟ੍ਰੋਨਿਕ ਚੁੱਲ੍ਹਾ ਲੈਤਾ ਸੀ ਆਪਾਂ ਨੇ, ਉਹਦਾ ਪ੍ਰਾਈਸ ਕਿੰਨਾ। ਵੈਸੇ ਤਾਂ ਆਪਾਂ ਕਮੈਂਟ ਦੇ ਵਿੱਚ ਰਿਪਲਾਈ ਕਰ ਦਿੱਤਾ ਸੀਗਾ। ਉਹ ਹੈਗਾ ਸੀ ਜੀ, ਉਹਦਾ ਪ੍ਰਾਈਸ ਹੈਗਾ ਸੀ 2700 ਰੁਪਈਆ ਹਨਾ। ਪਹਿਲਾਂ ਉਹ ਮੰਗਦਾ ਤਾਂ ਵੱਧ ਸੀ ਆਪਾਂ, ਪਰ 2700 ਦੇ ਵਿੱਚ ਆਪਣੀ ਗੱਲ ਹੋਈ ਸੀ ਉਹਨਾਂ ਨਾਲ, ਤੇ ਫਿਰ ਆਪਾਂ 2700 ਦਾ ਲੈ ਕੇ ਆਏ ਸੀਗੇ। ਤੇ ਬਰਨਾਲੇ ਤੋਂ ਆਪਾਂ ਲੈਤਾ ਸੀਗਾ।
ਲਓ ਜੀ, ਆਪਾਂ ਪ੍ਰੈਸ ਕਰੀਏ ਪਹਿਲਾਂ ਕੱਪੜਿਆਂ ਤੇ, ਨਹੀਂ ਇਹ ਗਾਹ ਆਪਾਂ ਨੂੰ ਰੜਕ ਹੀ ਜਾਊਗਾ ਪਿਆ। ਬਸ ਆਹ ਸ਼ਰਟਾਂ ਜਿਹੀਆਂ ਵੀ ਹੁਣ 2-4 ਕੁ ਦਿਨ ਹੀ ਪੈਣਗੀਆਂ, ਕਿਉਂਕਿ ਠੰਡ ਹੋ ਗਈ ਹੈ। ਹੁਣ ਬਸ ਟਰੈਕ ਸੂਟ ਜੇ ਪੈਣ ਲੱਗ ਜਾਣਗੇ। ਪ੍ਰੈਸ ਤਪਦੇ ਤਪਦੇ ਆਪਾਂ ਬਟਨ ਲਾ ਲਈਏ ਸ਼ਰਟਾਂ ਦੇ। ਆਪਾਂ ਤਾਂ ਨਾ ਹਜੇ ਉਹ ਵੀ ਨਹੀਂ ਕੱਢੇ ਸੀਗੇ ਕੰਬਲ, ਉਹ ਵੀ ਤੁਹਾਨੂੰ ਆਪਾਂ ਪਹਿਲਾਂ ਦਿਖਾਇਆ ਹਨਾ। ਅੱਜ ਆਪਾਂ ਪਤਲੇ ਜਿਹੇ ਕੰਬਲ ਨੇ ਜਿਹੜੇ ਉਹ ਸਵੇਰੇ ਧੋ ਦਾਂਗੇ ਉਹਨਾਂ ਨੂੰ। ਅੱਜ ਤਾਂ ਫਿਰ ਮੈਂ ਪਹਿਲਾਂ ਮੇਰੀ ਸਲਾਹ ਹੈ ਨਹੀਂ ਸੀ ਹਨਾ ਵੀ ਅੱਜ ਕੱਢ ਲਈਏ, ਤੇ ਉਹਨਾਂ ਨੂੰ ਆਪਾਂ ਸਵੇਰੇ ਧੋ ਦਾਂਗੇ। ਅੱਜ ਆਪਾਂ ਮੋਟੇ ਕੰਬਲ ਕੱਢੇ ਨੇ। ਨਿੱਘੇ ਨਿੱਘੇ ਹਨਾ, ਕਿਸ ਤਰ੍ਹਾਂ ਕਿੰਨੇ ਵਧੀਆ ਲੱਗ ਰਹੇ ਨੇ। ਤੇ ਗਰਮੀ ਦੇ ਵਿੱਚ ਇੱਥੇ ਖੜਨਾ ਕਿੰਨਾ ਔਖਾ ਗਾ। ਗਰਮੀਆਂ ਦੇ ਵਿੱਚ ਕਾਟਨ ਦੇ ਕੱਪੜੇ ਹੁੰਦੇ ਨੇ, ਸਰਦੀਆਂ ਦੇ ਵਿੱਚ ਆਹ ਆਪਾਂ ਰੇਸ਼ਮੀ ਜਿਹੇ ਸੂਟ ਹਨਾ ਘਰੇ ਲਾ ਲੈਂਦੇ ਆ, ਜਿਵੇਂ ਆਹ ਕਰੇਬ ਦੇ ਹੋ ਗਏ, ਸਿਲਕ ਦੇ ਹੋ ਗਏ ਹਨਾ, ਤੇ ਆਪਣੇ ਜਿਵੇਂ ਆਹ ਹੋ ਜਾਂਦੇ ਨੇਗੇ ਔਰਗੰਜਾ ਦੇ, ਫਿਰ ਇਹ ਵੀ ਨਹੀਂ ਪੈਂਦੇ ਹੈਗੇ ਪ੍ਰੈਸ ਤੋਂ ਬਿਨਾਂ। ਪ੍ਰੈਸ ਦਾ ਕੰਮ ਤਾਂ ਆਪਣਾ ਚੱਲਦਾ ਹੀ ਰਹਿੰਦਾ ਹਨਾ ਹਰ ਵਕਤ। ਪੂਰੇ ਜਿਹੜੇ ਆਪਣੇ ਵੂਲਣ ਦੇ ਹੁੰਦੇ ਨੇ ਸੂਟ, ਜਿਵੇਂ ਆਪਾਂ ਲੈ ਲੈਂਦੇ ਆ, ਉਹ ਤਾਂ ਆਪਾਂ 2 ਕੁ ਮਹੀਨੇ ਹਨਾ, 1.5 ਕੁ ਮਹੀਨਾ ਹੀ ਪਾਉਂਦੇ ਆਗੇ, ਜ਼ਿਆਦਾ ਠੰਡ ਹੋ ਜਾਂਦੀ ਹੈ ਜਦੋਂ। ਫਿਰ ਇਹ ਆਪਣੇ ਕਿਸੇ ਲੇਖੇ ਨਹੀਂ ਲੱਗਦੇ ਹੈਗੇ। ਜਿਹੜੇ ਆਪਾਂ ਆਹ ਕਢਾਈਆਂ ਜਿਹੇ ਵਾਲੇ ਲੈ ਲੈਂਦੇ ਆ ਸੂਟ, ਉਦੋਂ ਆਪਾਂ ਲੈ ਲੈਂਦੇ ਆ, ਮੁੜ ਕੇ ਇਹ ਫਿਰ ਕਿਸੇ ਮੌਸਮ 'ਚ ਨਹੀਂ ਪੈਂਦੇ ਗੇ। ਕਲੋਨ ਤਾਂ ਲੱਗੀ ਹੁੰਦੀ ਹੈ ਇਹਨਾਂ ਦੇ ਵਿੱਚ, ਹਵਾ ਤਾਂ ਨਹੀਂ ਪੈਂਦੀ ਹੈਗੀ। ਬਸ ਜਦੋਂ ਉਦੋਂ ਮਹੀਨਾ ਕੁ ਜ਼ਿਆਦਾ ਠੰਡ ਹੁੰਦੀ ਆ, ਉਦੋਂ ਜ਼ਰੂਰ ਠਰਦੇ ਜੇ ਨੀ, ਉਦੋਂ ਆਪਾਂ ਦੂਜੇ ਪਾ ਲਈਦੇ ਨੇ। ਇੰਨੇ ਮਹਿੰਗੇ ਬਣਦੇ ਨੇ ਜੀ ਉਦੋਂ ਫਿਰ ਹਨਾ, ਕਿਸੇ ਨੂੰ ਦਿੱਤੇ ਵੀ ਨਹੀਂ ਜਾਂਦੇ ਇਸ ਤਰ੍ਹਾਂ।
ਚਲੋ ਜੀ, ਆਪਣੀ ਵੀਡੀਓ ਕਾਫੀ ਲੰਬੀ ਹੋ ਗਈ ਹੋਣੀ ਆ ਤੇ ਇੱਥੇ ਆਪਾਂ ਵੀਡੀਓ the and ਕਰਾਂਗੇ। ਜੇਕਰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਸਾਰੇ ਭੈਣ ਭਰਾ ਲਾਈਕ ਜਰੂਰ ਕਰਿਆ ਕਰੋ ਵੀਡੀਓ ਨੂੰ ਤੇ ਹਾਈਪ ਦੀ ਆਪਸ਼ਨ ਆਉਂਦੀ ਆ, ਹਾਈਪ ਦੀ ਆਪਸ਼ਨ ਵੀ ਦਬਾਇਆ ਕਰੋ, ਹਨਾ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਜਿਹੜੇ ਭੈਣ ਭਰਾ ਨਵੇਂ ਆ ਰਹੇ ਨੇ ਆਪਣੇ ਚੈਨਲ ਤੇ, ਬਹੁਤ ਬਹੁਤ ਦਿਲੋਂ ਧੰਨਵਾਦ ਜੀ, ਹਨਾ। ਤੇ ਵੀਡੀਓ ਵੀ ਵਾਚ ਕਰ ਰਹੇ ਨੇ। ਤੇ ਚਲੋ ਮਿਲਦੇ ਹਾਂ ਆਪਾਂ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।